ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਆਓ Akali phoola Singh ji ਦੇ ਜੀਵਨ ਵਿੱਚੋਂ ਆਪਾਂ ਅੱਗੇ ਸਰਵਣ ਕਰ ਰਹੇ ਸਾਂ, ਜਿਸ ਵਿੱਚ ਆਪਾਂ ਦੋ ਭਾਗ ਸਰਵਣ ਕਰ ਚੁੱਕੇ ਹਾਂ। ਸੋ ਜਿਨ੍ਹਾਂ ਨੇ ਅਜੇ ਤੱਕ ਨਹੀਂ ਸੁਣੇ, ਉਹ ਕਿਰਪਾ ਕਰਕੇ ਉਹ ਸੁਣ ਲੈਣ। ਸੋ ਉਸ ਤੋਂ ਅੱਗੇ ਲੜੀ ਆਰੰਭ ਕਰਨ ਲੱਗੇ ਹਾਂ, ਬੜੇ ਪ੍ਰੇਮ ਸਤਿਕਾਰ ਦੇ ਨਾਲ ਸਰਵਣ ਕਰਿਓ ਜੀ। ਸੋ ਆਪਾਂ ਸਰਵਣ ਕੀਤਾ ਸੀ ਕਿ ਬਾਬਾ ਨਰੈਣ ਸਿੰਘ ਜੀ ਨੇ Akali phoola Singh ji ਨੂੰ ਸਾਰੇ ਜੰਗੀ ਅਭਿਆਸ ਕਰਵਾਏ ਅਤੇ ਉਹਨੂੰ ਬਾਣੀ ਦੇ ਵਿੱਚ ਪਰਪੱਕ ਕਰਵਾ ਦਿੱਤਾ। ਇਹ ਸਾਰਾ ਕੁਝ ਚੱਲਦਿਆਂ ਹੀ Akali phoola Singh ji ਨੂੰ ਪਤਾ ਲੱਗਾ ਕਿ ਉਹਨਾਂ ਦੀ ਮਾਤਾ ਵਡੇਰੀ ਉਮਰ ਹੋਣ ਕਰਕੇ ਇੱਕ ਦਿਨ ਅਚਨਚੇਤ ਹੀ ਉਹ ਪੌੜੀ ਤੋਂ ਡਿੱਗ ਗਈ ਤੇ ਡਿੱਗਦੇ ਸਾਰ ਹੀ ਬੇਹਾਲ ਹੋ ਗਏ। ਤੇ ਜਦ ਮਾਈ ਨੇ ਆਪਣਾ ਅੰਤ ਨੇੜੇ ਦੇਖਿਆ ਤਾਂ ਆਪਣੇ ਨੌਜਵਾਨ ਪੁੱਤਰ ਨੂੰ ਸਾਹਮਣੇ ਬੁਲਾਇਆ ਤੇ ਇੱਕ ਛੋਟੀ ਪਰ ਗੁਣਾਂ ਭਰਪੂਰ ਸਿੱਖਿਆ ਦਿੱਤੀ। ਜੇ ਮਾਂ ਨੇ ਫੂਲਾ ਸਿੰਘ ਦਾ ਹੱਥ ਹੱਥਾਂ ਵਿੱਚ ਫੜ ਕੇ ਚੁੰਮ ਕੇ ਆਖਿਆ, ਮੇਰੇ ਲਾਲ, ਮੈਂ ਉਸ ਲੰਮੜੇ ਦੇਸ਼ ਦੀ ਧਾਈ ਕਰਨ ਲਈ ਤਿਆਰ ਹੋਈ ਹਾਂ, ਜਿੱਥੋਂ ਜਾ ਕੇ ਕੋਈ ਵੀ ਨਹੀਂ ਪਰਤਿਆ ਤੇ ਜਿੱਥੇ ਸਭ ਨੇ ਇੱਕ ਦਿਨ ਤੁਰ ਜਾਣਾ ਹੈ। ਵੀਰ ਪੁੱਤਰ, ਮੈਂ ਸੰਸਾਰ ਦੀ ਯਾਤਰਾ ਸੰਪੂਰਨ ਕਰਨੀ ਹੈ। ਤੇ ਪੁੱਤਰ, ਮੈਂ ਦੇਖਦੀ ਹਾਂ ਕਿ ਇਸ ਸੰਸਾਰ ਦੇ ਵਿੱਚ ਤੂੰ ਇਕੱਲਾ ਹੈ ਤੇ ਇਸ ਜਗਤ ਦੇ ਗੋਰਖ ਧੰਦੇ ਤੋਂ ਅਣਜਾਣ ਹੈ। ਤੂੰ ਇੱਕ ਕੱਜਲ ਦੀ ਕੋਠੜੀ ਵਿੱਚੋਂ ਕੋਈ ਵਿਰਲਾ ਹੀ ਅਲੇਪ ਤੇ ਬੇਦਾਗ ਰਿਹਾ ਹੈ ਤੇ ਉਹ ਬਚਿਆ ਹੈ, ਜਿਸ ਨੇ ਖਿੰਨ ਖਿੰਨ ਸਤਿਗੁਰ ਦੀ ਚਰਨ ਸ਼ਰਨ ਵਿੱਚ ਆਪਣੇ ਮਨ ਨੂੰ ਪ੍ਰੇਮ ਡੋਰੀ ਦੇ ਨਾਲ ਜੋੜਿਆ ਹੈ। ਪੁੱਤ, ਮੈਂ ਇਹ ਵੀ ਨਿਸ਼ਚੇ ਜਾਣਦੀ ਹਾਂ ਕਿ ਮੇਰੀਆਂ ਇਹ ਅੰਤਲੀਆਂ ਮੱਤਾਂ ਤੈਨੂੰ ਸਦਾ ਸੱਚੇ ਸਾਥੀ ਦਾ ਕੰਮ ਦੇਣਗੀਆਂ। ਬੱਚਾ, ਮੈਂ ਤੈਨੂੰ ਪੰਥ ਸੇਵਾ ਲਈ ਸਭ ਤਰ੍ਹਾਂ ਯੋਗ ਬਣਾਉਣ ਦਾ ਯਤਨ ਕੀਤਾ ਹੈ ਅਤੇ ਗੁਰੂ ਦੀ ਮਿਹਰ ਨਾਲ ਤੂੰ ਸਭ ਤਰ੍ਹਾਂ ਇਸ ਕੰਮ ਦੇ ਯੋਗ ਵੀ ਹੋ ਗਿਆ ਹੈ। ਪੁੱਤਰ, ਦੇਸ ਵਿੱਚ ਜ਼ੁਲਮ ਅਤਿਆਚਾਰ ਦੀਆਂ ਬਿਜਲੀਆਂ ਸਭ ਪਾਸਿਆਂ ਤੋਂ ਦੀਨਾਂ ਦੇ ਸਿਰ ਗਿਰ ਰਹੀਆਂ ਹਨ। ਬੱਚਿਆ, ਇਹ ਤੇਰਾ ਧਰਮ ਹੋਵੇਗਾ ਕਿ ਦੀਨ ਹੀਨ ਅਨਾਥਾਂ ਨੂੰ ਤੂੰ ਇਹਨਾਂ ਕਸ਼ਟਾਂ ਤੋਂ ਛੁਡਾਉਣ ਲਈ ਸਿਰ ਤੇ ਖੇਡ ਕੇ ਸਿੱਖੀ ਧਰਮ ਨਿਭਾਈਂ। ਇਸ ਸਮੇਂ ਦੇ ਹੱਥੋਂ ਧਰਮ ਕੁਚਲਿਆ ਜਾ ਰਿਹਾ ਹੈ ਪੁੱਤਰਾ। ਪੁੱਤ, ਜਿਨ੍ਹਾਂ ਨੇ ਮਨ ਨੂੰ ਗੁਰੂ ਚਰਨਾਂ ਨਾਲ ਜੋੜਿਆ ਹੈ, ਉਹ ਮੋਹ ਮਾਇਆ ਕੇ ਸੰਜਮ ਲੇਪ ਦੇ ਆਸਰੇ ਜੀਵਨ ਨਿਬਾਹ ਕਰਦੇ ਹਨ। ਤੂੰ ਸਿੱਖ ਹੈ, ਹੋਰ ਵਧੀਆ ਕੀ ਦੱਸਾਂ? ਬਸ ਸਿੱਖੀ ਜੀਵਨ ਬਤੀਤ ਕਰੀਂ ਤਾਂ ਕਿ ਮੇਰੀ ਕੁੱਖ ਨੂੰ ਦਾਗ ਨਾ ਲੱਗੇ। ਪੁੱਤਰ, ਤੂੰ ਹੁਣ ਗੁਰੂ ਦੇ ਹਵਾਲੇ। ਮਾਤਾ ਦੇ ਇੰਨੇ ਬਚਨ ਕਰਕੇ ਅਤੇ ਆਪਣੇ ਸਵਾਸ ਉਸ ਗੁਰੂ ਚਰਨਾਂ ਦੇ ਵਿੱਚ ਭੇਟ ਕਰ ਦਿੱਤੇ ਤੇ ਆਪ ਸਦਾ ਲਈ ਘੂਕ ਨੀਂਦ ਸੌਂ ਗਏ। ਫੂਲਾ ਸਿੰਘ ਨੇ ਆਪਣੀ ਮਾਤਾ ਦੇ ਗੁਰਮਤਿ ਸੰਸਕਾਰ ਤੋਂ ਪਏ ਵਿਹਲੇ ਹੁੰਦਿਆਂ ਹੀ ਸਭ ਤੋਂ ਪਹਿਲਾਂ ਕੰਮ ਜੋ ਕਿ ਸ਼ਸਤਰ ਬਸਤਰ ਪਹਿਨ ਲਏ ਤੇ ਸ਼ਹੀਦਾਂ ਦੀ ਮਿਸਲ ਵਿਖੇ ਰਲ ਗਏ। ਫਿਰ ਆਪਣੀ ਭੌਂ ਤੇ ਘਰ-ਬਾਰ ਇਸ ਸੰਪਰਦਾ ਦੇ ਪਾਵਨ ਅਸੂਲ ਅਨੁਸਾਰ ਕਿ ਸੰਸਾਰਕ ਧਨ ਮਾਲ ਤੇ ਜ਼ਮੀਨਾਂ ਆਦਿ ਮਨੁੱਖ ਮਾਤਰ ਦੀਆਂ ਸਾਂਝੀਆਂ ਹਨ ਤੇ ਇਹ ਕਿਸੇ ਦਾ ਹੱਕ ਨਹੀਂ ਕਿ ਬਲਵਾਨ ਹੀਨ ਤੋਂ ਕੋਈ ਵਸਤੂ ਜ਼ੋਰ ਨਾਲ ਖੋਹ ਸਕੇ, ਪਿੰਡ ਵਿੱਚ ਹੀ ਲੁਟਾ ਦਿੱਤਾ ਤੇ ਆਪ ਪੰਥਕ ਜੀਵਨ ਬਿਤਾਉਣਾ ਆਰੰਭ ਕਰ ਦਿੱਤਾ ਤੇ ਆਪ ਮਾਇਆ ਘਰ-ਬਾਰ ਤੋਂ ਨਿਰਲੇਪ ਹੋ ਗਏ। ਸੋ ਇਸ ਤੋਂ ਮਗਰੋਂ ਇੱਕ ਦਿਨ ਫੂਲਾ ਸਿੰਘ ਅਕਾਲੀ ਨਰੈਣ ਸਿੰਘ ਜੀ ਦੇ ਜਥੇ ਨਾਲ ਸ੍ਰੀ ਅਨੰਦਪੁਰ ਸਾਹਿਬ ਵਿਖੇ ਆ ਰਹੇ। ਇੱਥੇ ਆਪ ਦੇ ਜੀਵਨ ਦਾ ਬਹੁਤ ਸਾਰਾ ਸਮਾਂ ਗੁਰਦੁਆਰਿਆਂ ਦੀ ਸੇਵਾ ਵਿੱਚ ਬੀਤਿਆ। ਇਸ ਸਮੇਂ ਅੰਦਰ ਫੂਲਾ ਸਿੰਘ ਨੂੰ ਕਈ ਕੁ ਸੰਗਰਾਮਾਂ ਦੇ ਵਿੱਚ ਸ਼ਾਮਲ ਹੋਣ ਦਾ ਸੁਭਾਗਾ ਸਮਾਂ ਪ੍ਰਾਪਤ ਰਿਹਾ, ਜਿਸ ਕਰਕੇ ਹੁਣ ਉਸ ਨੂੰ ਲੜਾਈਆਂ ਦੇ ਰੰਗ ਢੰਗ ਤੇ ਹੱਲਿਆਂ ਦੀ ਰੋਕਥਾਮ ਅਤੇ ਵੈਰੀਆਂ ਦੇ ਧਾਵੇ ਆਦਿ ਕਰਨ ਦਾ ਪੂਰਾ ਪੂਰਾ ਅਭਿਆਸ ਹੋ ਗਿਆ ਸੀ।
ਜਿਉਂ-ਜਿਉਂ ਉਸ ਦਾ ਸੁੱਧ ਆਚਰਨ ਤੇ ਧਾਰਮਿਕ ਜੋਸ਼ ਉੱਚ ਤੋਂ ਵਧਦਾ ਗਿਆ, ਤਿਉਂ-ਤਿਉਂ ਉਸ ਦਾ ਮਾਨ ਤੇ ਰੁਤਬਾ ਸਾਰੇ ਜਥੇ ਵਿੱਚ ਵਧਣ ਲੱਗਾ। ਇੱਥੋਂ ਤੀਕ ਕਿ ਬਾਬਾ ਨਾਰਾਇਣ ਸਿੰਘ ਜੀ ਦੇ ਜਥੇ ਵਿੱਚ ਬਾਬਾ ਜੀ ਦੇ ਬਾਅਦ ਫੂਲਾ ਸਿੰਘ ਜੀ ਹੀ ਜਥੇਦਾਰ ਥਾਪੇ ਗਏ। ਸੋ ਗੁਰੂ ਪਿਆਰਿਓ, ਇਹ ਸੀ ਅੱਜ ਦਾ ਇਤਿਹਾਸ। ਸੋ ਅੱਗੇ ਕੱਲ੍ਹ ਦੀ ਵੀਡੀਓ ਦੇ ਵਿੱਚ ਆਪ ਜੀ ਸਰਵਣ ਕਰੋਗੇ। ਸੋ ਕਿਰਪਾ ਕਰਕੇ ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਸਾਡੇ ਇਹ ਉਪਰਾਲੇ ਤੁਹਾਨੂੰ ਕਿਵੇਂ ਦੇ ਲੱਗਦੇ ਹਨ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਕਰਿਓ ਜ਼ਰੂਰ, ਤਾਂ ਜੋ ਅਕਾਲੀ ਜੀ ਦੇ ਜੀਵਨ ਬਾਰੇ ਹਰ ਇੱਕ ਨੂੰ ਪਤਾ ਲੱਗ ਸਕੇ। ਇੰਨਾ ਤਾਂ ਸਾਨੂੰ ਪਤਾ ਹੈ ਕਿ ਉਹ ਅਕਾਲ ਤਖਤ ਦੇ ਜਥੇਦਾਰ ਸਨ, ਪਰ ਉਹਨਾਂ ਦੇ ਜੀਵਨ ਬਾਰੇ ਬਹੁਤ ਜ਼ਿਆਦਾ ਲੋਕਾਂ ਨੂੰ ਨਹੀਂ ਪਤਾ। ਸੋ ਭੁੱਲਾਂ ਚੁੱਕਾਂ ਦੀ ਮਾਫੀ, ਸਾਥ ਬਖਸ਼ਣਯੋਗ ਹੈ। ਸੋ ਇੱਥੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।